ਉਹ ਬਿਰਧ ਆਸ਼ਰਮ ਵਿੱਚ ਨਰਸ ਵਜੋਂ ਕੰਮ ਕਰਦੀ ਸੀ। ਉੱਥੇ ਇੱਕ ਬਜ਼ੁਰਗ ਆਦਮੀ ਸੀ ਜਿਹਨੂੰ ਅਧਰੰਗ ਹੋ ਗਿਆ ਸੀ। ਉਹ ਬੋਲ ਨਹੀਂ ਸੀ ਸਕਦਾ। ਉਹਦਾ ਪਰਿਵਾਰ ਬਹੁਤ ਅਮੀਰ ਸੀ ਤੇ ਹਫ਼ਤੇ ਵਿੱਚ ਇੱਕ ਵਾਰ ਉਹਨੂੰ ਮਿਲਣ ਆਉਂਦਾ। ਇੱਕ ਦਿਨ ਜਦੋਂ ਉਹਦਾ ਪਰਿਵਾਰ ਚਲਾ ਗਿਆ ਤਾਂ ਉਹ ਉਸ ਨੂੰ ਦਵਾਈ ਦੇਣ ਲਈ ਅੰਦਰ ਗਈ। ਬਜ਼ੁਰਗ ਆਦਮੀ ਦੀਆਂ ਅੱਖਾਂ ਡਰ ਨਾਲ ਭਰੀਆਂ ਹੋਈਆਂ ਸਨ। ਬਹੁਤ ਮੁਸ਼ਕਲ ਨਾਲ ਉਸਨੇ ਕੰਬਦੇ ਹੋਏ ਹੱਥਾਂ ਨਾਲ ਇਸ਼ਾਰਾ ਕੀਤਾ ਕਿ ਉਸ ਸਿਰਹਾਣੇ ਥੱਲੇ ਕੁਝ ਹੈ। ਨੀਤੂ ਨੇ ਸਿਰਹਾਣਾ ਚੱਕਿਆ ਤਾਂ ਉਹਦੇ ਰੌਂਗਟੇ ਖੜੇ ਹੋ ਗਏ। ਕੀ ਸੀ ਪੂਰੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਨੀਤੂ ਪਿਛਲੇ ਪੰਜ ਸਾਲਾਂ ਤੋਂ ਸ਼ਹਿਰ ਦੇ ਇੱਕ ਬਿਰਧ ਆਸ਼ਰਮ ਵਿੱਚ ਨਰਸ ਵਜੋਂ ਕੰਮ ਕਰਦੀ ਸੀ। ਉੱਥੇ ਆਉਣ ਵਾਲਾ ਹਰ ਬਜ਼ੁਰਗ ਆਪਣੀ ਪੂਰੀ ਜ਼ਿੰਦਗੀ ਦਾ ਬੋਝ ਲੈ ਕੇ ਆਉਂਦਾ। ਬਹੁਤ ਸਾਰੇ ਬਜ਼ੁਰਗ ਰਹਿੰਦੇ ਸੀ ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਕਦੇ ਮਿਲਣ ਵੀ ਨਹੀਂ ਸੀ ਆਉਂਦੇ। ਪਰ ਉਸ ਬਿਰਧ ਆਸ਼ਰਮ ਵਿੱਚ ਕਮਰਾ ਨੰਬਰ ਪੰਜ ਵਿੱਚ ਜੋ ਬਜ਼ੁਰਗ ਆਦਮੀ ਰਹਿੰਦਾ ਸੀ, ਉਹ ਬਾਕੀ ਸਾਰਿਆਂ ਨਾਲੋਂ ਵੱਖਰਾ ਸੀ। ਉਹਦਾ ਨਾਮ ਸੀ ਕਰਮ ਸਿੰਘ। ਜਦੋਂ ਉਹਨੂੰ ਲਿਆਂਦਾ ਗਿਆ ਤਾਂ ਪਹਿਲੇ ਦਿਨ ਹੀ ਨੀਤੂ ਨੂੰ ਉਹਦੇ ਨਾਲ ਬੜਾ ਆਪਣਾਪਨ ਮਹਿਸੂਸ ਹੋਇਆ। ਉਹ ਬਜ਼ੁਰਗ ਪੂਰੀ ਤਰ੍ਹਾਂ ਨਾਲ ਅਧਰੰਗ ਨਾਲ ਪੀੜਤ ਸੀ, ਬੋਲ ਨਹੀਂ ਸੀ ਸਕਦਾ, ਪਰ ਉਸ ਦੀਆਂ ਅੱਖਾਂ ਵਿੱਚ ਉਹਦਾ ਦੁੱਖ ਸਾਫ਼ ਦਿਖਾਈ ਦਿੰਦਾ ਸੀ। ਕਰਮ ਸਿੰਘ ਸਾਰਾ ਦਿਨ ਵੀਲ ਚੇਅਰ ਤੇ ਬੈਠਾ ਖਿੜਕੀ ਤੋਂ ਬਾਹਰ ਝਾਕਦਾ ਰਹਿੰਦਾ। ਉਹਦੇ ਚਿਹਰੇ ਤੇ ਡੂੰਘੀ ਚੁੱਪ ਛਾਈ ਹੋਈ ਸੀ। ਲੋਕ ਉਹਨੂੰ ਖੁਸ਼ਕਿਸਮਤ ਸਮਝਦੇ ਸਨ ਕਿ ਉਹਦੇ ਬੱਚੇ ਅਜੇ ਵੀ ਇਸ ਹਾਲਤ ਵਿੱਚ ਵੀ ਉਹਨੂੰ ਮਿਲਣ ਲਈ ਆਉਂਦੇ ਐ। ਪਰ ਨੀਤੂ ਨੂੰ ਕਦੇ ਵੀ ਉਹਨਾਂ ਦੇ ਪੁੱਤ ਦੇ ਚਿਹਰਿਆਂ ਤੇ ਉਹ ਤਾਂਘ, ਉਹ ਪਿਆਰ ਨਹੀਂ ਦਿਸਿਆ ਜੋ ਇੱਕ ਬਿਮਾਰ ਪਿਤਾ ਲਈ ਹੋਣਾ ਚਾਹੀਦਾ ਹੈ। ਉਹ ਜਦੋਂ ਵੀ ਆਉਂਦੇ, ਡਾਕਟਰ ਕੋਲ ਜਾਂਦੇ, ਫੀਸ ਦਿੰਦੇ ਤੇ ਚੁੱਪਚਾਪ ਕਮਰਾ ਨੰਬਰ ਪੰਜ ਵੱਲ ਚਲੇ ਜਾਂਦੇ। ਜਾ ਕੇ ਗੇਟ ਅੰਦਰੋਂ ਬੰਦ ਕਰ ਲੈਂਦੇ ਤੇ ਕਈ-ਕਈ ਘੰਟੇ ਕਰਮ ਸਿੰਘ ਨਾਲ ਰਹਿੰਦੇ। ਇਸ ਸਮੇਂ ਦੌਰਾਨ ਕਮਰੇ ਵਿੱਚ ਨਾ ਹੀ ਤਾਂ ਕੋਈ ਹਾਸਾ ਹੁੰਦਾ ਤੇ ਨਾ ਹੀ ਖਾਸ ਗੱਲਬਾਤ। ਨੀਤੂ ਨੇ ਕਈ ਵਾਰੀ ਦਰਵਾਜ਼ੇ ਤੋਂ ਸੁਣਨ ਦੀ ਕੋਸ਼ਿਸ਼ ਕੀਤੀ, ਪਰ ਉਹਨੂੰ ਕੁਝ ਨਾ ਸੁਣਦਾ। ਘੁਸਰ-ਮੁਸਰ ਜਿਹੀ ਹੁੰਦੀ ਸੁਣਾਈ ਦਿੰਦੀ, ਜਿਵੇਂ ਕੋਈ ਕਿਸੇ ਨੂੰ ਧਮਕੀ ਦੇ ਰਿਹਾ ਹੋਵੇ, ਕੋਈ ਗਹਿਰਾ ਰਾਜ਼ ਦੱਸਿਆ ਜਾ ਰਿਹਾ ਹੋਵੇ। ਜਦੋਂ ਉਹ ਵਾਪਸ ਆਉਂਦੇ ਤਾਂ ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਸੰਤੋਖ ਹੁੰਦਾ, ਜਿਵੇਂ ਕਿਸੇ ਵੱਡੀ ਮੁਸੀਬਤ ਨੂੰ ਕੁਝ ਦਿਨਾਂ ਲਈ ਟਾਲ ਦਿੱਤਾ ਹੋਵੇ। ਜਾਂਦੇ ਸਮੇਂ ਉਹ ਨੀਤੂ ਜਾਂ ਕਿਸੇ ਹੋਰ ਨਰਸ ਨੂੰ ਬੁਲਾਉਂਦੇ, ਆਪਣਾਪਨ ਦਿਖਾਉਂਦੇ ਤੇ ਕੁਝ ਪੈਸੇ ਦਿੰਦੇ ਹੋਏ ਕਹਿੰਦੇ, "ਸਾਡੇ ਪਿਤਾ ਦਾ ਧਿਆਨ ਰੱਖਿਓ, ਪੈਸਿਆਂ ਦੀ ਪਰਵਾਹ ਨਾ ਕਰਿਓ, ਬਸ ਉਹ ਜਿਉਂਦੇ ਚਾਹੀਦੇ ਐ।" ਉਹਨਾਂ ਦੇ ਜਾਣ ਤੋਂ ਬਾਅਦ ਨੀਤੂ ਕਰਮ ਸਿੰਘ ਦੇ ਕਮਰੇ ਵਿੱਚ ਜਾਂਦੀ ਤਾਂ ਉਹ ਚਿਹਰਾ ਪਸੀਨੇ ਨਾਲ ਭਿੱਜਿਆ ਹੁੰਦਾ। ਇਸ ਤਰ੍ਹਾਂ ਲੱਗਦਾ ਜਿਵੇਂ ਉਹ ਕਿਸੇ ਭਿਆਨਕ ਡਰ ਵਿੱਚੋਂ ਗੁਜ਼ਰਿਆ ਹੋਵੇ। ਨੀਤੂ ਅੱਗੇ ਹੋ ਕੇ ਰੁਮਾਲ ਨਾਲ ਉਹਦਾ ਪਸੀਨਾ ਪੂੰਝਦੀ ਤੇ ਉਹਦੇ ਕੋਲ ਜਾ ਕੇ ਪੁੱਛਦੀ ਕਿ ਬਾਬਾ ਜੀ, ਕੀ ਹੋਇਆ? ਤੁਹਾਡੇ ਬੱਚੇ ਅਜਿਹੀ ਕਿਹੜੀ ਗੱਲ ਕਰਦੇ ਜੋ ਤੁਹਾਨੂੰ ਬੁਰੀ ਲੱਗਦੀ ਹੈ? ਪਰ ਉਹ ਕੋਈ ਜਵਾਬ ਨਾ ਦਿੰਦਾ। ਅੱਖਾਂ ਦੇ ਕੋਨੇ ਵਿੱਚੋਂ ਹੰਝੂ ਵਹਿ ਨਿਕਲਦੇ। ਇਹ ਹੰਝੂ ਖੁਸ਼ੀ ਦੇ ਤਾਂ ਨਹੀਂ ਸੀ। ਇੱਕ ਦਿਨ ਜਦੋਂ ਕਰਮ ਸਿੰਘ ਨੂੰ ਮਿਲ ਕੇ ਵਾਪਸ ਗਏ ਤਾਂ ਕਰਮ ਸਿੰਘ ਠੰਡ ਨਾਲ ਕੰਬ ਰਿਹਾ ਸੀ। ਜਦੋਂ ਨੀਤੂ ਕਮਰੇ ਵਿੱਚ ਗਈ ਤਾਂ ਉਹਦੀ ਹਾਲਤ ਦੇਖ ਕੇ ਹੈਰਾਨ ਹੋ ਗਈ। ਉਹਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਕੁਝ ਨਾ ਕੁਝ ਗੜਬੜ ਤਾਂ ਜ਼ਰੂਰ ਹੈ। ਨੀਤੂ ਸੋਚਣ ਲੱਗਦੀ ਹੈ ਕਿ ਇੰਨੇ ਅਮੀਰ ਨੇ, ਫਿਰ ਵੀ ਆਪਣੇ ਪਿਓ ਨੂੰ ਬਿਰਧ ਆਸ਼ਰਮ 'ਚ ਕਿਉਂ ਰੱਖਿਆ? ਉਹ ਤਾਂ ਘਰ ਵਿੱਚ ਡਾਕਟਰ ਦੀ ਟੀਮ ਰੱਖ ਸਕਦੇ ਆ। ਉਹਨਾਂ ਨੇ ਪਿਤਾ ਨੂੰ ਇੱਕ ਛੋਟੇ ਜਿਹੇ ਕਮਰੇ ਵਿੱਚ ਇਕੱਲਾ ਕਿਉਂ ਛੱਡਿਆ ਹੋਇਆ? ਸਭ ਤੋਂ ਅਹਿਮ ਗੱਲ, ਬਾਬਾ ਇਹਨਾਂ ਤੋਂ ਅਲੱਗ ਦਿਖਾਈ ਦਿੰਦਾ ਸੀ। ਉਹ ਚਾਰੇ ਆਦਮੀ ਕੌਣ ਹੈ ਤੇ ਇਹ ਸਿੱਧੇ ਸਾਦੇ ਬਜ਼ੁਰਗ ਨਾਲ ਉਹਨਾਂ ਦਾ ਕੀ ਰਿਸ਼ਤਾ ਹੈ?
ਉਹ ਚਾਰੇ ਭਰਾ ਬੇਹੱਦ ਗੋਰੇ, ਨਰਮ ਤੇ ਨਾਜ਼ੁਕ ਸੀ, ਜਦੋਂ ਕਿ ਬਾਬੇ ਦੀ ਰੰਗਤ ਸਾਂਵਲੀ ਸੀ ਤੇ ਹੱਥ ਖੁਰਦੇ, ਚਿਹਰਾ ਜਿਵੇਂ ਧੁੱਪ ਨਾਲ ਝੁਲਸਿਆ ਹੋਵੇ, ਜਿਵੇਂ ਉਹਨੇ ਬਹੁਤ ਸਖਤ ਮਿਹਨਤ ਕੀਤੀ ਹੋਵੇ। ਇਹ ਸਵਾਲ ਅਕਸਰ ਹੀ ਨੀਤੂ ਦੀਆਂ ਰਾਤਾਂ ਦੀਆਂ ਨੀਂਦਾਂ ਉਡਾ ਦਿੰਦਾ। ਨੀਤੂ ਨੂੰ ਹਰ ਵਾਰੀ ਇਹੀ ਲੱਗਦਾ ਕਿ ਕਰਮ ਸਿੰਘ ਦੇ ਪੁੱਤ ਉਹਦਾ ਹਾਲ-ਚਾਲ ਜਾਣਨ ਲਈ ਨਹੀਂ ਆਉਂਦੇ, ਸਗੋਂ ਜਾਂਚ ਪੜਤਾਲ ਕਰਨ ਲਈ ਆਉਂਦੇ ਐ ਕਿ ਕਿਤੇ ਉਹ ਠੀਕ ਤਾਂ ਨਹੀਂ ਹੋ ਰਿਹਾ, ਕਿਤੇ ਉਹਦੀ ਜ਼ਬਾਨ ਤਾਂ ਨਹੀਂ ਖੁੱਲ੍ਹ ਰਹੀ। ਉਹਨਾਂ ਦੀਆਂ ਅੱਖਾਂ ਵਿੱਚ ਪਿਆਰ ਦੀ ਬਜਾਏ ਜਾਂਚ ਪੜਤਾਲ ਦਿਖਾਈ ਦਿੰਦੀ ਸੀ। ਨੀਤੂ ਨੇ ਕਈ ਵਾਰੀ ਕਰਮ ਸਿੰਘ ਦੀਆਂ ਫਾਈਲਾਂ ਦੀ ਜਾਂਚ ਕੀਤੀ ਤਾਂ ਜੋ ਉਹਦੇ ਅਤੀਤ ਚੋਂ ਕੁਝ ਸੁਰਾਗ ਮਿਲ ਜੇ। ਫਾਈਲਾਂ ਵਿੱਚ ਉਹਦਾ ਨਾਮ ਕਰਮ ਸਿੰਘ ਲਿਖਿਆ ਹੋਇਆ ਸੀ ਤੇ ਪੇਸ਼ੇ ਵਜੋਂ ਜ਼ਿਮੀਂਦਾਰ। ਘਰ ਦਾ ਪਤਾ ਸ਼ਹਿਰ ਦੇ ਸਭ ਤੋਂ ਮਹਿੰਗੇ ਇਲਾਕੇ ਦਾ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਕਾਗਜ਼ਾਂ ਵਿੱਚ ਸਭ ਕੁਝ ਠੀਕ ਸੀ। ਸਮਾਂ ਬੀਤਦਾ ਗਿਆ। ਪਿਛਲੇ ਕੁਝ ਮਹੀਨਿਆਂ ਤੋਂ ਨੀਤੂ ਨੂੰ ਇਉਂ ਲੱਗਿਆ ਜਿਵੇਂ ਕਰਮ ਸਿੰਘ ਆਪਣੇ ਸਿਰਹਾਣੇ ਨੂੰ ਕੁਝ ਜ਼ਿਆਦਾ ਹੀ ਸੰਭਾਲ ਕੇ ਰੱਖਦਾ ਹੈ, ਜਿਵੇਂ ਉਸ ਵਿੱਚ ਕੋਈ ਰਾਜ਼ ਲੁਕੋਇਆ ਹੋਵੇ। ਜਦੋਂ ਨੀਤੂ ਉਹ ਸਿਰਹਾਣਾ ਪਰੇ ਕਰਦੀ ਤਾਂ ਉਹਦੀਆਂ ਅੱਖਾਂ ਵਿੱਚ ਡਰ ਉਤਰ ਆਉਂਦਾ। ਨੀਤੂ ਨੇ ਦੇਖਿਆ ਕਿ ਉਹਦੇ ਸੱਜੇ ਹੱਥ ਦੀਆਂ ਉਂਗਲਾਂ ਵਿੱਚ ਮਾਮੂਲੀ ਜਿਹੇ ਛਾਲੇ ਪੈ ਗਏ ਐ। ਕਦੇ-ਕਦੇ ਅੱਧੀ ਰਾਤ ਨੂੰ ਜਾਗ ਕੇ ਜਿਵੇਂ ਕੁਝ ਕਰਦਾ ਰਹਿੰਦਾ ਹੈ। ਜਿਵੇਂ ਹੀ ਕੋਈ ਰਾਊਂਡ ਤੇ ਪਹੁੰਚਦਾ, ਉਹ ਆਪਣੀਆਂ ਅੱਖਾਂ ਬੰਦ ਕਰ ਲੈਂਦੇ। ਕਿਸੇ ਨੂੰ ਵੀ ਇਹ ਨਹੀਂ ਸੀ ਪਤਾ ਕਿ ਉਹ ਹਨੇਰੀਆਂ ਰਾਤਾਂ ਵਿੱਚ ਆਪਣੀਆਂ ਬੇਜਾਨ ਉਂਗਲਾਂ ਦੇ ਨਾਲ ਇੱਕ ਕਹਾਣੀ ਲਿਖ ਰਹੇ ਸੀ, ਜੋ ਪਹਾੜਾਂ ਨੂੰ ਵੀ ਹਿਲਾ ਸਕਦੀ ਸੀ। ਉਸ ਦਿਨ ਐਤਵਾਰ ਦਾ ਦਿਨ ਸੀ। ਕਰਮ ਸਿੰਘ ਦੇ ਚਾਰੇ ਪੁੱਤ ਅਚਾਨਕ ਹੀ ਬਿਰਧ ਆਸ਼ਰਮ ਵਿੱਚ ਆ ਗਏ। ਬਿਨਾਂ ਕਿਸੇ ਨੂੰ ਮਿਲੇ ਉਹ ਕਮਰੇ ਵਿੱਚ ਚਲੇ ਗਏ ਤੇ ਕਮਰਾ ਜ਼ੋਰ ਦੀ ਬੰਦ ਕਰ ਲਿਆ। ਬਾਹਰ ਚੌਕੀਦਾਰ ਨੂੰ ਕੁਝ ਰੁਪਈਏ ਦੇ ਕੇ ਰਾਖੀ ਤੇ ਖੜ੍ਹਾ ਲਿਆ। ਤਕਰੀਬਨ ਦੋ ਘੰਟੇ ਬਾਅਦ ਉਹ ਕਮਰੇ ਚੋਂ ਨਿਕਲੇ, ਪਸੀਨੇ ਨਾਲ ਭਿੱਜੇ ਹੋਏ। ਵੱਡੇ ਭਰਾ ਦੀ ਕਮੀਜ਼ ਤੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੁਝ ਡੁੱਲ੍ਹਿਆ ਹੋਵੇ। ਉਹ ਤੇਜ਼ੀ ਨਾਲ ਬਿਨਾਂ ਕਿਸੇ ਨੂੰ ਮਿਲੇ ਆਪਣੀਆਂ ਗੱਡੀਆਂ ਵਿੱਚ ਬੈਠ ਗਏ। ਉਹਨਾਂ ਦੇ ਜਾਣ ਤੋਂ ਬਾਅਦ ਅਜੀਬ ਜਿਹੀ ਚੁੱਪ ਛਾ ਗਈ। ਨੀਤੂ ਤੁਰੰਤ ਦੌੜਦੀ ਹੋਈ ਕਮਰੇ ਵੱਲ ਗਈ। ਚੌਕੀਦਾਰ ਤਾਂ ਹੁਣ ਉੱਥੋਂ ਜਾ ਚੁੱਕਿਆ ਸੀ। ਉਸਨੇ ਕੰਬਦੇ ਹੱਥਾਂ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਦ੍ਰਿਸ਼ ਦੇਖ ਕੇ ਉਹਦੇ ਰੌਂਗਟੇ ਖੜ੍ਹੇ ਹੋ ਗਏ। ਸਾਰਾ ਸਮਾਨ ਖਿਲਰਿਆ ਹੋਇਆ ਸੀ। ਪਾਣੀ ਦਾ ਜੱਗ ਜ਼ਮੀਨ ਤੇ ਡੁੱਲ੍ਹਿਆ ਪਿਆ ਸੀ ਤੇ ਕਰਮ ਸਿੰਘ ਬਿਸਤਰੇ ਤੇ ਮੂਧੇ ਮੂੰਹ ਪਿਆ ਸੀ। ਉਹਨਾਂ ਦਾ ਸਿਰਹਾਣਾ ਬਿਸਤਰੇ ਤੋਂ ਹੇਠਾਂ ਲਟਕ ਰਿਹਾ ਸੀ, ਜਿਵੇਂ ਉਹਨਾਂ ਨੇ ਕਿਸੇ ਚੀਜ਼ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਉਸ ਦੀ ਹਾਲਤ ਖਰਾਬ ਸੀ। ਨੀਤੂ ਨੇ ਪਾਣੀ ਪਿਆਇਆ ਤੇ ਇੰਜੈਕਸ਼ਨ ਤਿਆਰ ਕਰਨ ਲੱਗ ਗਈ। ਪਰ ਉਦੋਂ ਹੀ ਨੀਤੂ ਦਾ ਧਿਆਨ ਉਹਦੇ ਸੱਜੇ ਹੱਥ ਤੇ ਪਿਆ, ਜਿਹੜਾ ਇਸ਼ਾਰੇ ਕਰਨ ਲਈ ਹਿੱਲ ਰਿਹਾ ਸੀ। ਕਰਮ ਸਿੰਘ ਨੇ ਆਪਣੀਆਂ ਅੱਖਾਂ ਨਾਲ ਗੱਦੇ ਦੇ ਹੇਠਾਂ ਵੱਲ ਇਸ਼ਾਰਾ ਕੀਤਾ। ਨੀਤੂ ਨੂੰ ਕੁਝ ਵੀ ਸਮਝ ਨਾ ਆਇਆ। ਉਹਨੇ ਪੁੱਛਿਆ, "ਬਾਬਾ ਜੀ, ਕੁਝ ਚਾਹੀਦਾ ਹੈ?" ਕਰਮ ਸਿੰਘ ਨੇ ਪੂਰੀ ਤਾਕਤ ਨਾਲ ਨਾਂਹ ਵਿੱਚ ਸਿਰ ਹਿਲਾਇਆ ਤੇ ਦੁਬਾਰੇ ਗੱਦੇ ਦੇ ਕੋਨੇ ਵੱਲ ਇਸ਼ਾਰਾ ਕੀਤਾ, ਜਿੱਥੋਂ ਦੀਆਂ ਸਿਉਣਾਂ ਉੱਧੜੀਆਂ ਹੋਈਆਂ ਸੀ। ਉਸ ਦੀਆਂ ਅੱਖਾਂ ਵਿੱਚ ਇੰਤਜ਼ਾਰ ਸੀ, ਇੱਕ ਮਰਦੇ ਹੋਏ ਇਨਸਾਨ ਦੀ ਜਿਵੇਂ ਕੋਈ ਆਖਰੀ ਇੱਛਾ ਹੋਵੇ। ਉਹ ਕਹਿ ਰਿਹਾ ਸੀ ਕਿ ਉਹਨਾਂ ਦੇ ਵਾਪਸ ਆਉਣ ਤੋਂ ਪਹਿਲਾਂ ਮੇਰੀ ਗੱਲ ਸਮਝ ਲੈ। ਧੜਕਦੇ ਦਿਲ ਨਾਲ ਨੀਤੂ ਨੇ ਆਪਣਾ ਹੱਥ ਗੱਦੇ ਦੇ ਉਸ ਫਟੇ ਹੋਏ ਹਿੱਸੇ ਵਿੱਚ ਪਾਇਆ। ਉਂਗਲਾਂ ਨੂੰ ਕੁਝ ਕਾਗਜ਼ਾਂ ਦਾ ਮਹਿਸੂਸ ਹੋਇਆ। ਨੀਤੂ ਨੇ ਕਾਗਜ਼ਾਂ ਨੂੰ ਬਾਹਰ ਕੱਢਿਆ ਤਾਂ ਇਹ ਕੋਈ ਪੰਜਾਹ ਸੱਠ ਪੰਨਿਆਂ ਦੀ ਇੱਕ ਫਾਈਲ ਸੀ। ਟੇਢੇ-ਮੇਢੇ ਅੱਖਰ ਲਿਖੇ ਹੋਏ ਸੀ। ਜਿਵੇਂ ਹੀ ਨੀਤੂ ਨੇ ਉਹ ਕਾਗਜ਼ ਆਪਣੇ ਹੱਥ ਵਿੱਚ ਲਏ, ਨੀਤ ਕਰਮ ਸਿੰਘ ਇਸ ਦੁਨੀਆ ਤੋਂ ਚਲਾ ਗਿਆ।
ਨੀਤੂ ਨੇ ਉਹ ਸਾਰੇ ਕਾਗਜ਼ ਇਕੱਠੇ ਕਰਕੇ ਆਪਣੀ ਸ਼ਰਟ ਵਿੱਚ ਪਾ ਲਏ ਤੇ ਭੱਜ ਕੇ ਬਾਥਰੂਮ ਵਿੱਚ ਜਾ ਵੜੀ, ਕੋਈ ਉਹਨੂੰ ਦੇਖ ਨਾ ਸਕੇ। ਇਹ ਸਿਰਫ਼ ਇੱਕ ਫਾਈਲ ਨਹੀਂ ਸੀ, ਇੱਕ ਕੱਚਾ ਚਿੱਠਾ ਸੀ ਜੋ ਸ਼ਹਿਰ ਦੇ ਸਭ ਤੋਂ ਅਮੀਰ ਪਰਿਵਾਰ ਦੀ ਬੁਨਿਆਦ ਨੂੰ ਹਿਲਾ ਕੇ ਰੱਖ ਸਕਦਾ ਸੀ। ਨੀਤੂ ਨੇ ਬਾਥਰੂਮ ਨੂੰ ਅੰਦਰੋਂ ਬੰਦ ਕੀਤਾ ਤੇ ਪਹਿਲਾ ਕਾਗਜ਼ ਕੱਢ ਕੇ ਪੜ੍ਹਨ ਲੱਗ ਗਈ। ਉਸ ਵਿੱਚ ਲਿਖਿਆ ਹੋਇਆ ਸੀ ਕਿ ਮੇਰਾ ਨਾਮ ਕਰਮ ਸਿੰਘ ਹੈ ਤੇ ਜੇ ਤੂੰ ਇਹ ਲਿਖਤ ਪੜ੍ਹ ਰਹੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਮੈਂ ਇਸ ਦੁਨੀਆ ਵਿੱਚ ਨਹੀਂ ਹਾਂ। ਹੁਣ ਤੱਕ ਮੇਰੀ ਆਵਾਜ਼ ਬੰਦ ਹੋ ਚੁੱਕੀ ਹੋਵੇਗੀ। ਮੈਂ ਉਹਨਾਂ ਦਾ ਪਿਤਾ ਨਹੀਂ ਹਾਂ। ਪ੍ਰਮਾਤਮਾ ਦਾ ਸ਼ੁਕਰ ਹੈ ਕਿ ਅਜਿਹਾ ਨਹੀਂ ਹੈ, ਕਿਉਂਕਿ ਮੇਰੀ ਸੰਤਾਨ ਇੰਨੀ ਨੀਚ ਤੇ ਘਟੀਆ ਹਰਕਤ ਕਦੇ ਵੀ ਨਹੀਂ ਕਰ ਸਕਦੀ। ਸੱਚ ਤਾਂ ਇਹ ਹੈ ਕਿ ਮੈਂ ਉਹਨਾਂ ਦਾ ਮਾਲਕ ਨਹੀਂ, ਬਲਕਿ ਉਹਨਾਂ ਦਾ ਇੱਕ ਮਾਮੂਲੀ ਜਿਹਾ ਨੌਕਰ ਹਾਂ, ਇੱਕ ਵਫ਼ਾਦਾਰ ਇਨਸਾਨ ਜਿਹਨੇ ਚਾਲੀ ਸਾਲ ਉਹਨਾਂ ਦੇ ਪਰਿਵਾਰ ਦੀ ਸੇਵਾ ਕੀਤੀ ਹੈ। ਮੈਂ ਇਹਨਾਂ ਚਾਰਾਂ ਭਰਾਵਾਂ ਨੂੰ ਆਪਣੇ ਹੱਥਾਂ ਨਾਲ ਪਾਲਿਆ, ਪਰ ਅਫ਼ਸੋਸ ਮੈਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਜਿਨ੍ਹਾਂ ਹੱਥਾਂ ਨੂੰ ਫੜ ਕੇ ਮੈਂ ਉਹਨਾਂ ਨੂੰ ਤੁਰਨਾ ਸਿਖਾ ਰਿਹਾ ਸੀ, ਉਹੀ ਹੱਥ ਇੱਕ ਦਿਨ ਲਾਲਚ ਵਿੱਚ ਆ ਕੇ ਆਪਣੇ ਹੀ ਖੂਨ ਨੂੰ ਵਹਾ ਦੇਣਗੇ। ਇਹ ਕਹਾਣੀ ਮੇਰੀ ਨਹੀਂ, ਬਲਕਿ ਇਸ ਮਹਿਲ ਦੀ ਹੈ ਜਿਹਨੂੰ ਲੋਕ ਹਵੇਲੀ ਕਹਿੰਦੇ ਐ। ਇੱਕ ਮਾਸੂਮ ਦੀ, ਜਿਹਦਾ ਨਾਮ ਸੋਨੀ ਸੀ, ਇਹਨਾਂ ਚਾਰ ਭਰਾਵਾਂ ਦੀ ਇਕੱਲੀ ਭੈਣ। ਉਸਦੇ ਪਿਤਾ ਇੱਕ ਕਾਰ ਹਾਦਸੇ ਵਿੱਚ ਦੁਨੀਆ ਤੋਂ ਚਲੇ ਗਏ। ਸੋਨੀ ਦੀ ਉਮਰ ਉਸ ਸਮੇਂ ਸਿਰਫ ਪੰਜ ਸਾਲ ਦੀ ਸੀ ਤੇ ਚਾਰੇ ਭਰਾ ਉਦੋਂ ਵੱਡੇ ਸੀ। ਸੇਠ ਮਰਦੇ ਸਮੇਂ ਮੇਰਾ ਹੱਥ ਫੜ ਕੇ ਕਹਿ ਗਏ ਸੀ ਕਿ ਮੇਰੀ ਬੇਟੀ ਦਾ ਖਿਆਲ ਰੱਖੀਂ। ਮੈਂ ਆਪਣੇ ਵਾਅਦੇ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਲਿਆ। ਸੋਨੀ ਮੇਰੇ ਲਈ ਸੇਠ ਦੀ ਨਹੀਂ, ਆਪਣੀ ਹੀ ਬੇਟੀ ਤੋਂ ਵੱਧ ਕੇ ਸੀ ਤੇ ਉਹਦੇ ਭਰਾ ਵੀ ਉਹਨੂੰ ਬਹੁਤ ਚਾਹੁੰਦੇ ਸੀ। ਆਪਣੀ ਛੋਟੀ ਭੈਣ ਦੀ ਇੱਕ ਮੁਸਕਾਨ ਲਈ ਉਹ ਸਭ ਕੁਝ ਲੁਟਾ ਦਿੰਦੇ ਸੀ। ਪਰ ਵਕਤ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਧਨ ਤੇ ਜ਼ਮੀਨ ਉਹ ਸਿਉਂਕ ਦੀ ਤਰ੍ਹਾਂ ਹੈ ਜੋ ਹੌਲੀ-ਹੌਲੀ ਰਿਸ਼ਤਿਆਂ ਨੂੰ ਚੱਟ ਜਾਂਦੀ ਹੈ। ਸੇਠ ਦੇ ਮਰਨ ਤੋਂ ਪਹਿਲਾਂ ਇੱਕ ਵਸੀਅਤ ਲਿਖੀ ਸੀ ਜੋ ਉਸ ਸਮੇਂ ਕਿਸੇ ਨੂੰ ਸਮਝ ਵਿੱਚ ਨਹੀਂ ਆਈ, ਪਰ ਬਾਅਦ ਵਿੱਚ ਉਹੀ ਵਸੀਅਤ ਸੋਨੀ ਬੇਟੀ ਦੀ ਮੌਤ ਦਾ ਕਾਰਨ ਬਣ ਗਈ। ਸੇਠ ਜੀ ਜਾਣਦੇ ਸੀ ਕਿ ਸਾਡੇ ਸਮਾਜ ਵਿੱਚ ਬੇਟੀਆਂ ਨੂੰ ਹਿੱਸਾ ਨਹੀਂ ਦਿੱਤਾ ਜਾਂਦਾ, ਉਹਦਾ ਭਰਾ ਹੀ ਉਹਦਾ ਹੱਕ ਮਾਰ ਲੈਂਦੇ ਐ। ਆਲੀਸ਼ਾਨ ਹਵੇਲੀ, ਜਿਹਦੀ ਕੀਮਤ ਅਰਬਾਂ ਵਿੱਚ ਸੀ, ਸ਼ਹਿਰ ਦੀਆਂ ਸਭ ਤੋਂ ਮਹਿੰਗੀਆਂ ਬਾਜ਼ਾਰੂ ਦੁਕਾਨਾਂ ਸੋਨੀ ਦੇ ਨਾਮ ਕਰ ਦਿੱਤੀਆਂ ਸੀ, ਜਦਕਿ ਬਾਕੀ ਜ਼ਮੀਨ ਤੇ ਫੈਕਟਰੀਆਂ ਬੱਚਿਆਂ ਨੂੰ ਦਿੱਤੀਆਂ ਸੀ। ਭਰਾਵਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ। ਉਹ ਸਮਝਦੇ ਸੀ ਕਿ ਸਭ ਕੁਝ ਉਹਨਾਂ ਦਾ ਹੀ ਹੈ ਤੇ ਭੈਣ ਨੂੰ ਵਿਆਹ ਕਰਕੇ ਉਹ ਤੋਰ ਦੇਣਗੇ। ਵਕਤ ਗੁਜ਼ਰਦਾ ਗਿਆ, ਸਾਰਿਆਂ ਦੇ ਵਿਆਹ ਹੋ ਗਏ। ਫਿਰ ਮਹਿਲ 'ਚ ਨੂੰਹਾਂ ਆ ਗਈਆਂ। ਸਾਰੀਆਂ ਬਹੁਤ ਚਲਾਕ ਤੇ ਮਕਾਰ ਸਨ। ਸ਼ੁਰੂ ਵਿੱਚ ਤਾਂ ਉਹਨਾਂ ਨੇ ਸੋਨੀ ਨੂੰ ਬਹੁਤ ਪਿਆਰ ਜਤਾਇਆ, ਪਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਜਿਸ ਘਰ ਵਿੱਚ ਉਹ ਰਹਿੰਦੀ ਹੈ ਉਹਦੀ ਮਾਲਕਣ ਉਹ ਛੋਟੀ ਜਿਹੀ ਕੁੜੀ ਹੈ, ਉਸ ਤੋਂ ਬਾਅਦ ਉਹਨਾਂ ਦਾ ਰਵੱਈਆ ਬਦਲਣ ਲੱਗ ਗਿਆ। ਉਹਨਾਂ ਨੂੰ ਇਹ ਸੀ ਜੇ ਸੋਨੀ ਦਾ ਵਿਆਹ ਹੋ ਗਿਆ ਤਾਂ ਇਹ ਮਹਿਲ ਉਹਦਾ ਹੋ ਜਾਊਗਾ ਤੇ ਉਹ ਇੱਥੇ ਕਿਰਾਏਦਾਰ ਬਣ ਕੇ ਰਹਿ ਜਾਣਗੀਆਂ। ਉਹਨਾਂ ਨੇ ਆਪਣੇ ਪਤੀਆਂ ਦੇ ਦਿਲ ਵਿੱਚ ਪਿਆਰ ਦੀ ਜਗ੍ਹਾ ਨਫ਼ਰਤ ਭਰਨਾ ਸ਼ੁਰੂ ਕਰ ਦਿੱਤਾ ਤੇ ਹੌਲੀ-ਹੌਲੀ ਇਹ ਜ਼ਹਿਰ ਭਰਾਵਾਂ ਦੀਆਂ ਨਸਾਂ ਵਿੱਚ ਉਤਰ ਗਿਆ। ਉਹ ਭਰਾ ਜੋ ਕਦੇ ਆਪਣੀ ਭੈਣ ਦੀ ਅੱਖ ਵਿੱਚ ਹੰਝੂ ਵੀ ਨਿਕਲਣ ਨਹੀਂ ਸੀ ਦਿੰਦੇ, ਅੱਜ ਉਹ ਉਸ ਨੂੰ ਦੁਸ਼ਮਣ ਸਮਝਣ ਲੱਗ ਗਏ ਸੀ।
ਸੋਨੀ ਵਿਚਾਰੀ ਭੋਲੀ ਸੀ। ਨੇ ਸੋਨੀ ਦੇ ਕਿਰਦਾਰ ਤੇ ਚਿੱਕੜ ਸੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਜਾਣਦੀਆਂ ਸੀ ਕਿ ਉਹਨਾਂ ਦੇ ਪਤੀ ਜਾਇਦਾਦ ਲਈ ਨਹੀਂ, ਪਰ ਗੈਰਤ ਦੇ ਨਾਂ ਤੇ ਆਪਣੀ ਭੈਣ ਦੇ ਦੁਸ਼ਮਣ ਬਣ ਜਾਣਗੇ। ਉਹ ਆਪਣੀਆਂ ਪਤਨੀਆਂ ਨੂੰ ਹਮੇਸ਼ਾ ਹੀ ਕਹਿੰਦੀਆਂ ਕਿ ਜੇ ਉਹ ਉਹਨਾਂ ਦਾ ਵਿਆਹ ਹੋ ਗਿਆ ਤਾਂ ਇਹ ਸਾਰਾ ਕੁਛ ਦੂਜੇ ਦੇ ਕੋਲ ਚਲਾ ਜਾਵੇਗਾ, ਇਸ ਤੋਂ ਪਹਿਲਾਂ ਕਾਗਜ਼ਾਂ ਤੇ ਦਸਤਖਤ ਕਰਵਾ ਲਓ। ਕਈ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਦੌਲਤ ਤਾਂ ਆਉਂਦੀ ਜਾਂਦੀ ਰਹੂਗੀ, ਰਿਸ਼ਤੇ ਖਰਾਬ ਨਾ ਕਰੋ, ਪਰ ਉਹ ਕੋਈ ਵੀ ਮੇਰੀ ਗੱਲ ਮੰਨਣ ਲਈ ਤਿਆਰ ਨਹੀਂ ਸੀ। ਉਲਟਾ ਮੈਨੂੰ ਧੱਕੇ ਦਿੰਦੇ ਹੋਏ ਕਹਿੰਦੇ ਕਿ ਤੂੰ ਨੌਕਰ ਐ, ਨੌਕਰ ਬਣ ਕੇ ਰਹਿ। ਉਹ ਕਾਲੀ ਰਾਤ ਮੈਂ ਮਰਦੇ ਦਮ ਤੱਕ ਨਹੀਂ ਭੁੱਲ ਸਕਦਾ, ਜਿਹਨੇ ਹੱਸਦੇ ਖੇਡਦੇ ਘਰ ਨੂੰ ਕਬਰਸਤਾਨ ਬਣਾ ਦਿੱਤਾ। ਉਹ ਰਾਤ ਭਰਾਵਾਂ ਨੇ ਫੈਸਲਾ ਕੀਤਾ ਸੀ ਕਿ ਉਹ ਸੋਨੀ ਨੂੰ ਡਰਾ ਧਮਕਾ ਕੇ ਕਾਗਜ਼ਾਂ ਤੇ ਦਸਤਖਤ ਕਰਵਾ ਲੈਣਗੇ। ਉਹਨਾਂ ਦਾ ਮਕਸਦ ਆਪਣੀ ਭੈਣ ਨੂੰ ਮਾਰਨਾ ਨਹੀਂ ਸੀ। ਮੈਂ ਆਪਣੇ ਕਮਰੇ ਵਿੱਚ ਸੀ ਜਦੋਂ ਹਵੇਲੀ ਵਿੱਚੋਂ ਉੱਚੀਆਂ-ਉੱਚੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ। ਮੈਂ ਦੌੜਦਾ ਹੋਇਆ ਹਵੇਲੀ ਦੇ ਅੰਦਰ ਗਿਆ। ਸਾਰੇ ਨੌਕਰਾਂ ਨੂੰ ਪਹਿਲਾਂ ਹੀ ਛੁੱਟੀ ਦੇ ਦਿੱਤੀ ਗਈ ਸੀ। ਮੈਂ ਉੱਪਰ ਸੋਨੀ ਬੇਟੀ ਦੇ ਕਮਰੇ ਵਿੱਚ ਗਿਆ ਤਾਂ ਦਰਵਾਜ਼ਾ ਖੁੱਲ੍ਹਦੇ ਹੀ ਮੈਂ ਅੰਦਰ ਦਾ ਦ੍ਰਿਸ਼ ਦੇਖ ਕੇ ਜੰਮ ਗਿਆ। ਸੋਨੀ ਬੇਟੀ ਕੰਧ ਨਾਲ ਲੱਗੀ ਹੋਈ ਖੜ੍ਹੀ ਸੀ ਤੇ ਬੁਰੀ ਤਰ੍ਹਾਂ ਨਾਲ ਰੋ ਰਹੀ ਸੀ। ਉਹਦੇ ਭਰਾ ਉਹਨੂੰ ਘੇਰ ਕੇ ਖੜ੍ਹੇ ਸੀ। ਉਹਨਾਂ ਦੇ ਹੱਥਾਂ ਵਿੱਚ ਸਟਾਂਪ ਪੇਪਰ ਸੀ। ਸੋਨੀ ਰੋਂਦੀ ਹੋਈ ਕਹਿ ਰਹੀ ਸੀ ਕਿ ਸਭ ਕੁਝ ਲੈ ਲਓ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਤੁਹਾਡੀ ਭੈਣ ਆ। ਪਰ ਲਾਲਚ ਵਿੱਚ ਉਹਨਾਂ ਦੀਆਂ ਅੱਖਾਂ ਤੇ ਜਿਵੇਂ ਪਰਦਾ ਪੈ ਗਿਆ ਹੋਵੇ। ਉਹਨਾਂ ਵਿੱਚੋਂ ਇੱਕ ਭਰਾ ਅੱਗੇ ਵਧਿਆ। ਉਹਨੇ ਸੋਨੀ ਨੂੰ ਜ਼ੋਰ ਨਾਲ ਧੱਕਾ ਦਿੱਤਾ, ਦਸਤਖਤ ਕਰਦੀ ਆਂ ਜਾਂ ਨਹੀਂ? ਉਹਦਾ ਧੱਕਾ ਇੰਨਾ ਜ਼ੋਰਦਾਰ ਸੀ ਕਿ ਸੋਨੀ ਆਪਣਾ ਸੰਤੁਲਨ ਖੋ ਬੈਠੀ ਤੇ ਲੜਖੜਾਉਂਦੀ ਹੋਈ ਪਿੱਛੇ ਡਿੱਗ ਗਈ। ਬਦਕਿਸਮਤੀ ਪਿੱਛੇ ਇੱਕ ਭਾਰੀ ਸੰਦੂਕ ਸੀ। ਸੋਨੀ ਦਾ ਸਿਰ ਸਿੱਧਾ ਉਹਦੇ ਕੋਨੇ ਨਾਲ ਟਕਰਾ ਗਿਆ ਤੇ ਸਾਰਾ ਖੂਨ ਨਿਕਲਣ ਲੱਗ ਗਿਆ। ਜੋ ਭਰਾ ਕੁਝ ਪਲ ਪਹਿਲਾਂ ਸ਼ੇਰ ਬਣੇ ਹੋਏ ਸੀ, ਇਸ ਦ੍ਰਿਸ਼ ਨੂੰ ਦੇਖਣ ਤੋਂ ਬਾਅਦ ਭਿੱਜੀ ਬਿੱਲੀ ਬਣ ਗਏ। ਉਹਨਾਂ ਦੇ ਹੱਥਾਂ ਵਿੱਚੋਂ ਕਾਗਜ਼ ਡਿੱਗ ਗਏ। ਛੋਟਾ ਭਰਾ ਅੱਗੇ ਵਧਿਆ ਤੇ ਭੈਣ ਨੂੰ ਹਿਲਾਉਂਦੇ ਹੋਏ ਬੋਲਿਆ, ਸੋਨੀ ਉੱਠ ਜਾ, ਨਾਟਕ ਨਾ ਕਰ। ਪਰ ਧੀ ਉੱਠਣ ਵਾਲੀ ਕਿੱਥੇ ਸੀ। ਜੋ ਭਰਾ ਜਾਇਦਾਦ ਦੇ ਲਈ ਲੜ ਰਹੇ ਸੀ, ਹੁਣ ਬੱਚਿਆਂ ਦੀ ਤਰ੍ਹਾਂ ਫੁੱਟ-ਫੁੱਟ ਕੇ ਰੋਣ ਲੱਗੇ। ਉਹ ਕਾਤਲ ਨਹੀਂ ਬਣਨਾ ਚਾਹੁੰਦੇ ਸੀ, ਸਿਰਫ ਲਾਲਚੀ ਸੀ ਤੇ ਲਾਲਚ ਨੇ ਉਹਨਾਂ ਨੂੰ ਕਾਤਲ ਬਣਾ ਦਿੱਤਾ। ਉਹ ਡਰ ਤੇ ਪਛਤਾਵੇ ਦੀ ਅੱਗ ਵਿੱਚ ਜਲ ਰਹੇ ਸਨ। ਮੈਂ ਦਰਵਾਜ਼ੇ ਤੇ ਖੜ੍ਹਾ ਸਭ ਕੁਝ ਦੇਖ ਰਿਹਾ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਆਉਣ ਲੱਗਿਆ। ਮੇਰੀ ਬੱਚੀ, ਜਿਹਨੂੰ ਮੈਂ ਆਪਣੀ ਗੋਦ ਵਿੱਚ ਖੜਾਇਆ ਸੀ, ਉਹੀ ਖੂਨ ਨਾਲ ਲੱਥ-ਪੱਥ ਪਈ ਸੀ। ਸਦਮਾ ਇੰਨਾ ਗਹਿਰਾ ਸੀ, ਮੈਨੂੰ ਲੱਗਿਆ ਜਿਵੇਂ ਮੇਰੇ ਦਿਮਾਗ ਦੀ ਕੋਈ ਨਸ ਫਟ ਗਈ ਹੋਵੇ। ਮੇਰੇ ਸਰੀਰ ਦਾ ਅੰਦਰ ਧਮਾਕਾ ਹੋਇਆ ਤੇ ਸੱਜਾ ਹਿੱਸਾ ਪੂਰੀ ਤਰ੍ਹਾਂ ਨਾਲ ਸੁੰਨ ਹੋ ਗਿਆ। ਫਿਰ ਮੈਂ ਉੱਥੇ ਹੀ ਡਿੱਗ ਗਿਆ। ਮੇਰਾ ਸਰੀਰ ਆਕੜ ਚੁੱਕਿਆ ਸੀ ਤੇ ਜ਼ੁਬਾਨ ਵੀ ਸੁੰਨ ਹੋ ਗਈ ਸੀ, ਪਰ ਮੇਰੇ ਕੰਨ ਤੇ ਦਿਮਾਗ ਪੂਰੀ ਤਰ੍ਹਾਂ ਨਾਲ ਸੁਚੇਤ ਸੀ। ਮੈਂ ਸੁਣ ਰਿਹਾ ਸੀ ਤੇ ਦੇਖ ਰਿਹਾ ਸੀ। ਭਾਬੀਆਂ ਨੂੰ ਡਰ ਸੋਨੀ ਦੀ ਮੌਤ ਦਾ ਨਹੀਂ, ਆਪਣੀ ਬਰਬਾਦੀ ਦਾ ਸੀ। ਉਹ ਮਰਦਾਂ ਨਾਲੋਂ ਜ਼ਿਆਦਾ ਚਲਾਕ ਨਿਕਲੀਆਂ। ਵੱਡੀ ਅੱਗੇ ਹੋਈ ਤੇ ਆਪਣੇ ਪਤੀ ਨੂੰ ਕਹਿਣ ਲੱਗੀ, ਕਿ ਜੋ ਹੋਣਾ ਸੀ ਉਹ ਹੋ ਗਿਆ, ਉਹ ਮਰ ਚੁੱਕੀ ਹੈ। ਜੇ ਤੁਸੀਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਆ ਜਾਊਗੀ, ਤੁਹਾਨੂੰ ਫਾਂਸੀ ਹੋ ਜਾਊਗੀ, ਫਿਰ ਸਾਡਾ ਕੀ ਹੋਵੇਗਾ? ਉਸ ਦੀਆਂ ਗੱਲਾਂ ਸੁਣ ਕੇ ਸਾਰੇ ਭਰਾ ਪਹਿਲਾਂ ਵਾਲੀ ਸਥਿਤੀ ਵਿੱਚ ਆ ਗਏ। ਉਹਨਾਂ ਦਾ ਰੋਣਾ ਰੁਕ ਗਿਆ। ਛੋਟੀ ਨੂੰਹ ਨੇ ਤੁਰੰਤ ਖੂਨ ਨੂੰ ਸਾਫ਼ ਕੀਤਾ ਤੇ ਕਹਿਣ ਲੱਗੀ ਕਿ ਲਾਸ਼ ਨੂੰ ਪੌੜੀਆਂ ਤੋਂ ਹੇਠਾਂ ਲੈ ਜਾਓ। ਅਸੀਂ ਕਵਾਂਗੇ ਸੋਨੀ ਰਾਤ ਨੂੰ ਪਾਣੀ ਪੀਣ ਹੇਠਾਂ ਆਈ ਸੀ ਤੇ ਪੈਰ ਤਿਲਕ ਗਿਆ, ਪੌੜੀਆਂ ਤੋਂ ਡਿੱਗ ਗਈ ਤੇ ਸਿਰ ਤੇ ਸੱਟ ਵੱਜਣ ਕਰਕੇ ਉਹਦੀ ਮੌਤ ਹੋ ਗਈ। ਇਹ ਇੱਕ ਹਾਦਸਾ ਲੱਗੂਗਾ ਤੇ ਕਿਸੇ ਨੂੰ ਸ਼ੱਕ ਵੀ ਨਹੀਂ ਹੋਊਗਾ। ਅਚਾਨਕ ਛੋਟੀ ਨੂੰਹ ਦੀ ਨਜ਼ਰ ਮੇਰੇ ਤੇ ਪਈ, ਜੋ ਦਰਵਾਜ਼ੇ ਤੇ ਗਈ। ਹਾਏ ਰੱਬਾ, ਇਹ ਬੁੱਢਾ ਇੱਥੇ ਹੈ, ਇਹਦਾ ਮਤਲਬ ਇਹਨੇ ਸਭ ਕੁਝ ਦੇਖ ਲਿਆ। ਉਹ ਚੀਕ ਪਈ। ਭਰਾਵਾਂ ਦੇ ਚਿਹਰੇ ਤੇ ਫਿਰ ਡਰ ਪਿਆ। ਉਹ ਬਿਮਾਰ ਹੈ ਪਰ ਗਵਾਹ ਹੈ, ਉਹ ਪੁਲਿਸ ਨੂੰ ਦੱਸ ਦਊਗਾ। ਇੱਕ ਭਰਾ ਨੇ ਮੇਰੇ ਤੇ ਝਪਟ ਮਾਰੀ। ਮੈਨੂੰ ਲੱਗਿਆ ਜਿਵੇਂ ਮੌਤ ਮੇਰੇ ਵੱਲ ਆ ਰਹੀ ਹੋਵੇ। ਮੇਰੇ ਮੂੰਹੋਂ ਅਜੀਬ ਜਿਹੀਆਂ ਆਵਾਜ਼ਾਂ ਨਿਕਲ ਰਹੀਆਂ ਸਨ ਤੇ ਮੇਰਾ ਸਰੀਰ ਹਿੱਲ ਵੀ ਨਹੀਂ ਸੀ ਸਕਦਾ। ਵੱਡੀ ਨੂੰਹ ਨੇ ਉਹਨੂੰ ਰੋਕਿਆ, ਕਹਿਣ ਲੱਗੀ, ਪਾਗਲ ਨਾ ਬਣ, ਇੱਕ ਲਾਸ਼ ਨੂੰ ਲੁਕਾਉਣਾ ਤਾਂ ਔਖਾ ਹੋਇਆ ਪਿਆ ਤੇ ਤੁਸੀਂ ਦੂਜੀ ਨੂੰ ਕਿਵੇਂ ਲੁਕਾਓਗੇ? ਉਹ ਕੋਲ ਆਈ, ਮੇਰੇ ਵੱਲ ਦੇਖਿਆ, ਮੇਰੀਆਂ ਅੱਖਾਂ ਵਿੱਚ ਦੇਖਿਆ ਤੇ ਸ਼ਾਂਤੀ ਨਾਲ ਕਿਹਾ ਕਿ ਇਹਦਾ ਤਾਂ ਚਿਹਰਾ ਪਹਿਲਾਂ ਹੀ ਮੁੜਿਆ ਹੋਇਆ ਹੈ, ਇਹਨੂੰ ਅਧਰੰਗ ਹੋ ਗਿਆ। ਹੁਣ ਇਹ ਇੱਕ ਜਿਉਂਦੀ ਲਾਸ਼ ਹੈ, ਬੋਲ ਨਹੀਂ ਸਕਦਾ, ਇਹਨੂੰ ਮਾਰਨ ਦੀ ਕੋਈ ਲੋੜ ਨਹੀਂ। ਉਸਨੇ ਕਿਹਾ ਕਿ ਅਸੀਂ ਦੁਨੀਆ ਨੂੰ ਦੱਸਾਂਗੇ ਕਿ ਸੋਨੀ ਦੀ ਮੌਤ ਦਾ ਸਦਮਾ ਬਰਦਾਸ਼ਤ ਨਹੀਂ ਕਰ ਸਕਿਆ ਤੇ ਇਹਦੀ ਹਾਲਤ ਇਹ ਹੋ ਗਈ। ਅਸੀਂ ਇਹਨੂੰ ਆਪਣਾ ਪਿਓ ਕਹਾਂਗੇ। ਹੌਲੀ-ਹੌਲੀ ਅਸੀਂ ਇਸ ਨੂੰ ਆਪਣਾ ਪਿਤਾ ਪੂਰੀ ਤਰ੍ਹਾਂ ਸਾਬਤ ਕਰਕੇ ਸਾਰੀ ਪ੍ਰਾਪਰਟੀ ਆਪਣੇ ਨਾਮ ਕਰ ਲਵਾਂਗੇ। ਉਹਨਾਂ ਨੇ ਮੈਨੂੰ ਚੁੱਕਿਆ ਤੇ ਕੁਆਟਰ ਵਿੱਚ ਸੁੱਟ ਆਏ। ਫਿਰ ਉਹਨਾਂ ਨੇ ਸੋਨੀ ਦੀ ਲਾਸ਼ ਨੂੰ ਹੇਠਾਂ ਪੌੜੀਆਂ ਤੋਂ ਸੁੱਟ ਦਿੱਤਾ। ਡਾਕਟਰ ਨੂੰ ਬੁਲਾਇਆ ਤੇ ਉਵੇਂ ਹੀ ਹੋਇਆ ਜੋ ਉਹਨਾਂ ਨੇ ਉਮੀਦ ਕੀਤੀ ਸੀ। ਡਾਕਟਰ ਨੇ ਵੀ ਪੁਸ਼ਟੀ ਕੀਤੀ ਕਿ ਮੌਤ ਤਿਲਕਣ ਦੀ ਵਜ੍ਹਾ ਨਾਲ ਹੋਈ ਹੈ। ਕਿਸੇ ਨੇ ਸਵਾਲ ਨਹੀਂ ਕੀਤਾ ਕਿ ਅਚਾਨਕ ਜਵਾਨ ਕੁੜੀ ਪੌੜੀਆਂ ਤੋਂ ਕਿਵੇਂ ਡਿੱਗ ਪਈ। ਸਾਰਿਆਂ ਨੂੰ ਇਹੀ ਦੱਸਿਆ ਗਿਆ ਕਿ ਬੇਟੀ ਦਾ ਸਦਮਾ ਹੋਣ ਦੀ ਵਜ੍ਹਾ ਨਾਲ ਉਹ ਬੋਲ ਨਹੀਂ ਸਕਦਾ। ਡਾਕਟਰਾਂ ਨੇ ਵੀ ਕਿਹਾ ਕਿ ਇਹ ਬੋਲ ਨਹੀਂ ਸਕਦਾ ਤੇ ਸ਼ਾਇਦ ਕਦੇ ਵੀ ਨਾ ਬੋਲੇ। ਇਹ ਸੁਣ ਕੇ ਉਹਨਾਂ ਦੇ ਚਿਹਰੇ ਤੇ ਜੋ ਸ਼ਾਂਤੀ ਸੀ, ਉਹ ਮੈਂ ਕਦੇ ਨਹੀਂ ਭੁੱਲ ਸਕਦਾ। ਪਰ ਉਹ ਇਹ ਨਹੀਂ ਜਾਣਦੇ ਸੀ ਕਿ ਪਰਮਾਤਮਾ ਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ। ਪਰ ਸਰੀਰ ਬੇਸ਼ੱਕ ਮੇਰਾ ਮਰ ਗਿਆ ਸੀ, ਦਿਮਾਗ ਅਜੇ ਵੀ ਜਿਉਂਦਾ ਸੀ। ਮੇਰਾ ਸੱਜਾ ਹੱਥ, ਜਿਹਦੇ ਵਿੱਚ ਥੋੜ੍ਹੀ ਜਿਹੀ ਜਾਨ ਅਜੇ ਬਾਕੀ ਸੀ, ਮੈਂ ਉਹਦੇ ਨਾਲ ਪ੍ਰਤਿੱਗਿਆ ਕੀਤੀ ਸੀ ਕਿ ਸੋਨੀ ਬੇਟੀ ਦੀ ਹੱਤਿਆ ਵਿਅਰਥ ਨਹੀਂ ਜਾਣ ਦੇਵਾਂਗਾ। ਉਹ ਸਾਰੇ ਮੈਨੂੰ ਬਿਮਾਰ ਕਹਿੰਦੇ ਸੀ, ਆਪਣੀ ਪਤਨੀਆਂ ਦੇ ਗੁਲਾਮ ਸਨ, ਡਰਦੇ ਸੀ ਕਿ ਕਿਤੇ ਮੈਂ ਠੀਕ ਨਾ ਹੋ ਜਾਂ। ਉਹ ਮੈਨੂੰ ਮਾਰਨਾ ਚਾਹੁੰਦੇ ਐ, ਪਰ ਆਪਣੀ ਪ੍ਰਾਪਰਟੀ ਸਾਰੀ ਮੇਰੇ ਤੋਂ ਨਾਮ ਲਿਖਵਾ ਕੇ ਫੇਰ ਮੈਨੂੰ ਮਾਰਨਗੇ। ਉਹਨਾਂ ਦੀ ਇਹ ਇੱਛਾ ਕਦੇ ਵੀ ਪੂਰੀ ਨਹੀਂ ਹੋਣ ਦੇਵਾਂਗਾ। ਪਰ ਹੁਣ ਮੇਰੀ ਹਿੰਮਤ ਜਵਾਬ ਦੇ ਰਹੀ ਹੈ। ਮੈਨੂੰ ਲੱਗਦਾ ਮੇਰਾ ਸਮਾਂ ਨੇੜੇ ਆ ਰਿਹਾ ਹੈ। ਇਸ ਲਈ ਮੈਂ ਸਭ ਕੁਝ ਲਿਖ ਰਿਹਾ ਤਾਂ ਜੋ ਦੁਨੀਆ ਜਾਣ ਸਕੇ ਕਿ ਇਸ ਹਵੇਲੀ ਦੀਆਂ ਕੰਧਾਂ ਵਿੱਚ ਇੱਕ ਮਾਸੂਮ ਲੜਕੀ ਦੀਆਂ ਚੀਕਾਂ ਦਫਨ ਹੈ। ਇਹ ਪੱਤਰ ਪੜ੍ਹਦੀ ਹੋਈ ਨੀਤੂ ਬਾਥਰੂਮ ਦੇ ਠੰਡੇ ਫਰਸ਼ ਤੇ ਬੈਠ ਜਾਂਦੀ ਹੈ ਤੇ ਆਖਰੀ ਪੰਨਾ ਪੜ੍ਹਦੀ ਹੈ।
ਬਾਬੇ ਨੇ ਅੰਤ ਵਿੱਚ ਲਿਖਿਆ ਸੀ ਕਿ ਬੇਟਾ, ਮੈਂ ਤੈਨੂੰ ਆਖਰੀ ਬੇਨਤੀ ਕਰਦਾ ਕਿ ਮੇਰੀ ਲਾਸ਼ ਉਹਨਾਂ ਦਰਿੰਦਿਆਂ ਦੇ ਹਵਾਲੇ ਨਾ ਕਰੀਂ। ਉਹ ਮੈਨੂੰ ਮੇਰੇ ਨਾਂ ਤੋਂ ਨਹੀਂ, ਆਪਣੇ ਪਿਤਾ ਦੇ ਨਾਮ ਤੋਂ ਸਮੇਟਣਗੇ, ਤਾਂ ਜੋ ਉਹਨਾਂ ਦਾ ਝੂਠ ਹਮੇਸ਼ਾ ਲਈ ਸੱਚ ਬਣ ਜਾਵੇ। ਇੱਥੇ ਆ ਕੇ ਉਹ ਹਰ ਵਾਰ ਮੈਨੂੰ ਧਮਕਾਉਂਦੇ ਕਿ ਮੈਂ ਉਹਨਾਂ ਦਾ ਬਾਪ ਬਣ ਕੇ ਦਸਤਖਤ ਕਰਾਂ, ਪਰ ਮੈਂ ਇਸ ਤਰ੍ਹਾਂ ਨਹੀਂ ਕੀਤਾ। ਇਸ ਖੱਤ ਨਾਲ ਇੱਕ ਪੁਰਾਣੀ ਤਸਵੀਰ ਵੀ ਰੱਖ ਰਿਹਾ, ਜਿਹਦੇ ਵਿੱਚ ਸੋਨੀ ਬੇਟੀ ਨੂੰ ਮੈਂ ਗੋਦੀ ਵਿੱਚ ਚੱਕਿਆ ਹੋਇਆ ਤੇ ਉਹ ਮੇਰੇ ਪਿੱਛੇ ਖੜ੍ਹੇ ਹੈ। ਇਹ ਸਬੂਤ ਹੈ ਕਿ ਮੈਂ ਉਹਨਾਂ ਦਾ ਨੌਕਰ ਸੀ, ਬਾਪ ਨਹੀਂ ਸੀ। ਨੀਤੂ ਨੇ ਲਿਫਾਫੇ ਨੂੰ ਉਲਟਾ ਕੀਤਾ ਤਾਂ ਉਹਦੇ ਵਿੱਚ ਇੱਕ ਪੁਰਾਣੀ ਤਸਵੀਰ ਸੀ। ਨੀਤੂ ਨੇ ਸਾਰੇ ਕਾਗਜ਼ ਤੇ ਤਸਵੀਰ ਆਪਣੀ ਵਰਦੀ ਦੀ ਅੰਦਰਲੀ ਜੇਬ 'ਚ ਲੁਕੋ ਲਏ ਤੇ ਚਿਹਰਾ ਧੋ ਕੇ ਬਾਹਰ ਨਿਕਲ ਆਈ। ਰਾਤ ਦਾ ਸਰਨਾਟਾ ਛਾਇਆ ਹੋਇਆ ਸੀ। ਨੀਤੂ ਜਾਣਦੀ ਸੀ ਕਿ ਸਵੇਰੇ ਹੁੰਦਿਆਂ ਹੀ ਉਹ ਸਾਰੇ ਆ ਜਾਣਗੇ ਤੇ ਲਾਸ਼ ਨੂੰ ਸਮੇਟ ਦੇਣਗੇ ਤੇ ਇਹ ਰਾਜ਼ ਹਮੇਸ਼ਾ ਲਈ ਮਿੱਟੀ ਵਿੱਚ ਮਿਲ ਜਾਵੇਗਾ। ਉਸਨੇ ਹਸਪਤਾਲ ਦੀ ਲੈਂਡਲਾਈਨ ਤੋਂ ਪੁਲਿਸ ਨੂੰ ਫੋਨ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਉਹ ਪੁਲਿਸ ਨੂੰ ਵੀ ਖਰੀਦ ਲੈਣਗੇ। ਨੀਤੂ ਨੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ ਜੋ ਕਿ ਰਿਪੋਰਟਰ ਸੀ। ਉਹਨੂੰ ਦੱਸਿਆ ਕਿ ਮੇਰੇ ਕੋਲ ਸ਼ਹਿਰ ਦੇ ਇੱਕ ਵੱਡੇ ਪਰਿਵਾਰ ਦੇ ਖਿਲਾਫ ਸਬੂਤ ਹੈ। ਉਹ ਨੀਤੂ ਦੀ ਗੱਲ ਨੂੰ ਧਿਆਨ ਨਾਲ ਸੁਣਦਾ ਰਿਹਾ ਤੇ ਹੈਰਾਨ ਰਹਿ ਗਿਆ। ਉਹਨੇ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਕੱਲ੍ਹ ਸਵੇਰੇ ਤੇਰੇ ਕੋਲ ਪਹੁੰਚਦਾ। ਪਰ ਸਵੇਰ ਹੋਣ ਤੋਂ ਪਹਿਲਾਂ ਹੀ ਬਾਬੇ ਦੀ ਮੌਤ ਦੀ ਖਬਰ ਉਹਨਾਂ ਨੂੰ ਮਿਲ ਗਈ ਸੀ। ਉਹ ਸਾਰੇ ਜਾਣੇ ਚਿੱਟੇ ਕੱਪੜਿਆਂ ਵਿੱਚ ਰੋਂਦੇ ਹੋਏ ਦਾਖਲ ਹੋ ਗਏ ਹਸਪਤਾਲ 'ਚ। ਜਿਵੇਂ ਹੀ ਨੀਤੂ ਨੇ ਉਹਨਾਂ ਨੂੰ ਦੇਖਿਆ ਤਾਂ ਵੱਡਾ ਕਹਿਣ ਲੱਗਿਆ, ਤੇਰਾ ਬਹੁਤ-ਬਹੁਤ ਧੰਨਵਾਦ, ਤੂੰ ਸਾਡੇ ਪਿਤਾ ਦਾ ਖਿਆਲ ਰੱਖਿਆ। ਨੀਤੂ ਨੇ ਕਿਹਾ ਕਿ ਰੁਕ ਜਾਓ, ਤੁਸੀਂ ਲਾਸ਼ ਨਹੀਂ ਲਿਜਾ ਸਕਦੇ। ਵਿਚਕਾਰ ਵਾਲਾ ਭਰਾ ਬੋਲਿਆ ਕਿ ਇਹ ਸਾਡਾ ਪਿਓ ਹੈ। ਨੀਤੂ ਨੇ ਆਪਣੀ ਜੇਬ ਵਿੱਚੋਂ ਉਹ ਖੂਨ ਤੇ ਪੈਨਸਲ ਨਾਲ ਲਿਖਿਆ ਹੋਇਆ ਖਤ ਕੱਢਿਆ। ਹਵਾ ਵਿੱਚ ਲਹਿਰਾਉਂਦੇ ਹੋਏ ਦਾਅਵਾ ਕੀਤਾ ਕਿ ਇਹਨੂੰ ਪੜ੍ਹੋ, ਉਹ ਤੁਹਾਡਾ ਨੌਕਰ ਸੀ, ਤੁਹਾਡੀ ਭੈਣ ਦਾ ਰੱਖਿਅਕ। ਇਹ ਸੁਣਦੇ ਹੀ ਭਰਾ ਦੇ ਚਿਹਰਿਆਂ ਤੇ ਰੰਗ ਉੱਡ ਗਏ। ਵੱਡੇ ਭਰਾ ਨੇ ਤੁਰੰਤ ਆਪਣੀ ਪਿਸਤੌਲ ਕੱਢੀ ਤੇ ਕਿਹਾ ਕਿ ਕਾਗਜ਼ ਮੈਨੂੰ ਦੇ ਦੇ। ਪਰ ਉਦੋਂ ਹੀ ਬਾਹਰੋਂ ਪੁਲਿਸ ਦੀਆਂ ਗੱਡੀਆਂ ਤੇ ਮੀਡੀਆ ਦੀਆਂ ਵੈਨਾਂ ਅੰਦਰ ਦਾਖਲ ਹੋ ਗਈਆਂ। ਨੀਤੂ ਦਾ ਦੋਸਤ ਆਪਣੇ ਵਾਅਦੇ ਮੁਤਾਬਕ ਆ ਗਿਆ ਸੀ। ਮੀਡੀਆ ਨੂੰ ਦੇਖ ਕੇ ਭਰਾ ਨੇ ਆਪਣਾ ਪਿਸਤੌਲ ਸੁੱਟ ਦਿੱਤਾ। ਪੁਲਿਸ ਇੰਸਪੈਕਟਰ ਆਪਣੀ ਟੀਮ ਨਾਲ ਕਮਰੇ ਵਿੱਚ ਦਾਖਲ ਹੋਇਆ। ਨੀਤੂ ਨੇ ਚਿੱਠੀ ਤੇ ਫੋਟੋ ਇੰਸਪੈਕਟਰ ਨੂੰ ਦਿੱਤੀ ਤੇ ਕਿਹਾ, ਇਹ ਕਹਿ ਰਹੇ ਹਨ ਕਿ ਇਹ ਲਾਸ਼ ਉਹਨਾਂ ਦੇ ਪਿਤਾ ਦੀ ਹੈ, ਪਰ ਇਹ ਝੂਠ ਹੈ। ਮੈਂ ਡੀਐਨਏ ਟੈਸਟ ਦੀ ਮੰਗ ਕਰਦੀ ਹਾਂ। ਜੇ ਡੀਐਨਏ ਟੈਸਟ ਲਾਸ਼ ਨਾਲ ਮੈਚ ਹੁੰਦਾ ਤਾਂ ਤੁਸੀਂ ਮੈਨੂੰ ਫਾਂਸੀ ਦੇ ਦਿਓ, ਜੇ ਨਹੀਂ ਹੁੰਦਾ ਤਾਂ ਸੋਨੀ ਦੇ ਕਤਲ ਵਿੱਚ ਇਹਨਾਂ ਸਾਰਿਆਂ ਨੂੰ ਹੱਥਕੜੀ ਲਗਾ ਲਓ। ਡੀਐਨਏ ਦਾ ਜ਼ਿਕਰ ਸੁਣਦੇ ਹੀ ਚਾਰੇ ਭਰਾਵਾਂ ਦੀਆਂ ਲੱਤਾਂ ਕੰਬਣ ਲੱਗ ਗਈਆਂ। ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ। ਜਾਂਚ ਦੌਰਾਨ ਛੋਟਾ ਭਰਾ ਪੁਲਿਸ ਦੀ ਸਖਤੀ ਨਾਲ ਪਹਿਲਾਂ ਹੀ ਟੁੱਟ ਗਿਆ। ਉਹਨੇ ਖੁਲਾਸਾ ਕੀਤਾ ਕਿ ਕਿਵੇਂ ਸੋਨੀ ਨੂੰ ਧੱਕਾ ਦਿੱਤਾ ਤੇ ਕੋਨੇ ਵਿੱਚ ਡਿੱਗ ਗਈ ਤੇ ਬਾਬੇ ਨੂੰ ਕਿਵੇਂ ਅਸੀਂ ਕੈਦ ਕਰ ਲਿਆ। ਬਾਬਾ ਜੀ ਦੁਆਰਾ ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ ਲਿਖਿਆ ਗਿਆ ਉਹ ਖਤ ਅਦਾਲਤ ਵਿੱਚ ਸਭ ਤੋਂ ਸ਼ਕਤੀਸ਼ਾਲੀ ਸਬੂਤ ਬਣ ਗਿਆ। ਅਦਾਲਤ ਨੇ ਸੋਨੀ ਦੇ ਕਤਲ ਦੇ ਦੋਸ਼ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ। ਉਹਨਾਂ ਦੀ ਸਾਰੀ ਜ਼ਮੀਨ ਜ਼ਬਤ ਕਰ ਲਈ ਤੇ ਸੋਨੀ ਦੇ ਨਾਮ ਤੇ ਇੱਕ ਅਨਾਥ ਆਸ਼ਰਮ ਸਥਾਪਿਤ ਕੀਤਾ।
ਨੀਤੂ ਨੇ ਮਨ ਹੀ ਮਨ ਕਿਹਾ, ਬਾਬਾ ਜੀ, ਤੁਹਾਡਾ ਕਰਜ਼ਾ ਚੁਕਾ ਦਿੱਤਾ ਹੈ, ਤੁਹਾਡੀ ਧੀ ਰਾਣੀ ਨੂੰ ਇਨਸਾਫ ਮਿਲ ਗਿਆ, ਹੁਣ ਤੁਸੀਂ ਸ਼ਾਂਤੀ ਨਾਲ ਸੌਂ ਸਕਦੇ ਹੋ। ਇਹ ਸੀ ਅੱਜ ਦੀ ਕਹਾਣੀ। ਇਹ ਗੱਲ ਬਿਲਕੁਲ ਸਹੀ ਹੈ ਕਿ ਸੱਚ ਨੂੰ ਕੁਝ ਮਹੀਨਿਆਂ ਤੱਕ ਲੁਕੋਇਆ ਜਾ ਸਕਦਾ ਹੈ, ਪਰ ਹਮੇਸ਼ਾ ਲਈ ਦਬਾਇਆ ਨਹੀਂ ਜਾ ਸਕਦਾ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।